ਹਨੀ ਸਿੰਘ ਦੇ ਸ਼ੋਅ ਨੂੰ ਲੈ ਕੇ ਵੱਡੀ ਖਬਰ ਆਈ ਹੈ, ਐਡਵਾਈਜ਼ਰੀ ਜਾਰੀ ਹੋ ਗਈ ਹੈ, ਜਿੱਥੇ ਕਿ ਚੰਡੀਗੜ੍ਹ ਦੇ ਸੈਕਟਰ ਪੱਚੀ ਰੈਲੀ ਗਰਾਊਂਡ ਦੇ ਵਿੱਚ ਗਾਇਕ ਹਨੀ ਸਿੰਘ ਦਾ ਤੇਈ ਮਾਰਚ ਯਾਨੀ ਕਿ ਅੱਜ ਸ਼ੋਅ ਹੈ ਤੇ ਇਸ ਸੰਬੰਧੀ ਚੰਡੀਗੜ੍ਹ ਦੇ ਡੀਸੀ ਨਿਸ਼ਾਂਤ ਜਾਦਵ ਨੇ ਪੁਲਿਸ ਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਤੇ ਉੱਥੇ ਹੀ ਸੁਰੱਖਿਆ ਪ੍ਰਬੰਧ ਕਰਨ ਦੇ ਜਿੱਥੇ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਤੇ ਉੱਥੇ ਹੀ ਚੰਡੀਗੜ੍ਹ ਪੁਲਿਸ ਦੇ ਵੱਲੋਂ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਰਸਤੇ ਨੇ ਜਿਨ੍ਹਾਂ ਤੇ ਤੁਸੀਂ ਜਾਣ ਤੋਂ ਬਚਣਾ ਹੈ। ਤੇ ਉੱਥੇ ਹੀ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਭਾਜਪਾ ਨੇਤਾ ਡਾਕਟਰ ਸੁਭਾਸ਼ ਸ਼ਰਮਾ ਨੇ ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਨੂੰ ਇੱਕ ਪੱਤਰ ਵੀ ਲਿਖਿਆ, ਜਿੱਥੇ ਉਹਨਾਂ ਨੇ ਕਿਹਾ ਕਿ ਤੇਈ ਮਾਰਚ ਨੂੰ ਇੱਕ ਪਾਸੇ ਅਮਰ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਵਸ ਹੈ ਤੇ ਦੂਸਰੇ ਪਾਸੇ ਪੌਪ ਗਾਇਕ ਹਨੀ ਸਿੰਘ ਦਾ ਸ਼ੋਅ ਹੈ, ਜਿਸ ਕਰਕੇ ਇਹ ਤਰੀਕ ਜਿਹੜੀ ਹੈ ਤੇਈ ਮਾਰਚ ਦੀ ਨਹੀਂ ਹੋਣੀ ਚਾਹੀਦੀ। ਇਹ ਤਰੀਕ ਜਿਹੜੀ ਹਨੀ ਸਿੰਘ ਦੇ ਸ਼ੋਅ ਦੀ ਉਹ ਬਦਲਣੀ ਚਾਹੀਦੀ ਹੈ, ਕਿਉਂਕਿ ਪਵਿੱਤਰ ਮੌਕਾ ਹੈ ਤੇ ਇਸ ਦਿਨ ਪੂਰਾ ਦੇਸ਼ ਮਹਾਨ ਆਜ਼ਾਦੀ ਘੁਲਾਟੀਆਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਹੈ ਤੇ ਚੰਡੀਗੜ੍ਹ ਦੇ ਵਿੱਚ ਹਨੀ ਸਿੰਘ ਦਾ ਸੰਗੀਤ ਸਮਾਰੋਹ ਆਯੋਜਿਤ ਕਰਨਾ ਸ਼ਹੀਦਾਂ ਦੀ ਕੁਰਬਾਨੀ ਦਾ ਅਪਮਾਨ ਹੈ। ਤੇ ਦੂਸਰੇ ਪਾਸੇ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਹੁੰਦੀ ਹੈ ਤੇ ਉੱਥੇ ਹੀ ਭਾਜਪਾ ਨੇਤਾ ਇਹ ਕਹਿੰਦੇ ਨੇ ਕਿ ਸਾਨੂੰ ਗਾਇਕ ਦੇ ਸ਼ੋਅ ਤੇ ਕੋਈ ਇਤਰਾਜ਼ ਨਹੀਂ ਹੈ, ਪਰ ਇਹ ਪ੍ਰੋਗਰਾਮ ਤੇਈ ਮਾਰਚ ਨੂੰ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦਿਨ ਮਹੱਤਵਪੂਰਨ ਦਿਨ ਹੈ। ਭਗਤ ਸਿੰਘ ਦੇ ਆਦਰਸ਼ਾਂ ਤੇ ਅਜਿੱਤ ਹਿੰਮਤ ਨੂੰ ਸ਼ਰਧਾਂਜਲੀ ਦੇਣ ਲਈ ਵਰਤਿਆ ਜਾਣਾ ਚਾਹੀਦਾ ਹੈ ਇਹ ਦਿਨ, ਨਾ ਕਿ ਕੋਈ ਅਜਿਹੀ ਹੁੱਲੜਬਾਜੀ, ਕੋਈ ਬੰਦੂਕ ਸੱਭਿਆਚਾਰ ਜਾਂ ਹਿੰਸਾ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਵਾਲਾ ਕੋਈ ਸਮਾਗਮ ਹੋਣਾ ਚਾਹੀਦਾ। ਤੇ ਉਹਨਾਂ ਨੇ ਕਿਹਾ, ਰਾਜਪਾਲ ਨੂੰ ਮੈਂ ਬੇਨਤੀ ਕਰਦਾ ਕਿ ਇਸ ਮਾਮਲੇ ਦੇ ਵਿੱਚ ਦਖਲ ਦੇਣ ਤੇ ਸ਼ੋਅ ਦੀ ਤਰੀਕ ਬਦਲਣ ਦੇ ਹੁਕਮ ਵੀ ਜਾਰੀ ਕਰਨ। ਤੇ ਉੱਥੇ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਦੇ ਵੱਲੋਂ ਪਹਿਲਾਂ ਹੀ ਇੱਕ ਦਿਨ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਸ਼ਾਮ ਚਾਰ ਵਜੇ ਤੋਂ ਬਾਅਦ ਮੱਧ ਮਾਰਗ ਤੇ ਦੱਖਣ ਮਾਰਗ ਰਾਹੀਂ ਜਾਣਾ ਹੈ, ਬਾਕੀ ਰਸਤਿਆਂ ਤੇ ਜਾਣ ਤੋਂ ਬਚਣ ਦੀ ਗੱਲ ਆਖੀ ਜਾਂਦੀ ਹੈ। ਪੱਚੀ ਸੈਕਟਰ ਦੇ ਵਿੱਚ ਹੋਣ ਵਾਲੇ ਇਸ ਸ਼ੋਅ ਦੇ ਲਈ ਪਾਰਕਿੰਗ ਦੀ ਕੋਈ ਸਹੂਲਤ ਜਿਹੜੀ ਹੈ ਉਹ ਸੰਗੀਤ ਸਮਾਰੋਹ ਵਾਲੀ ਥਾਂ ਤੇ ਨਹੀਂ ਹੋਏਗੀ ਵੀ ਕਿਹਾ ਗਿਆ ਤੇ ਡੀਸੀ ਨੇ ਵੀ ਕਿਹਾ ਕਿ ਕੋਈ ਵੀ ਕੁਤਾਹੀ ਨਹੀਂ ਹੋਣੀ ਚਾਹੀਦੀ। ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਨਿਰੀਖਣ ਕੀਤਾ ਗਿਆ ਤੇ ਉਸੇ ਦੌਰਾਨ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਤੇ ਉੱਥੇ ਹੀ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਜਿੱਥੇ ਕਿ ਏਐਸਆਈ ਤੇ ਹਮਲਾ ਹੁੰਦਾ ਹੈ, ਹਮਲੇ ਦੇ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਲੜਾਈ ਝਗੜੇ ਦੇ ਦੌਰਾਨ, ਤਾਂ ਜਿਸ ਤੋਂ ਬਾਅਦ ਇਹ ਵੀ ਕਿਹਾ ਗਿਆ ਹੈ ਕਿ ਬਾਊਂਸਰਾਂ ਦੀ ਟੀਮ ਵੀ ਜ਼ਰੂਰ ਪਹੁੰਚ ਗਈ ਹੈ। ਸੁਰੱਖਿਆ ਇੰਤਜ਼ਾਮ, ਪੁਲਿਸ ਤਾਇਨਾਤੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਵਧਾ ਦਿੱਤੀ ਗਈ ਹੈ। ਸੀਸੀਟੀਵੀ ਕੈਮਰੇ ਤੱਕ ਲਗਾਏ ਗਏ ਨੇ ਤੇ ਜਿੱਥੇ ਰੂਟ ਜਿਹੜੇ ਨੇ ਉਹਨਾਂ ਦੇ ਬਾਰੇ ਵੀ ਐਡਵਾਈਜ਼ਰੀ ਜਾਰੀ ਹੋਈ ਹੈ ਕਿ ਫੈਦਾ, ਗਊਸ਼ਾਲਾ ਚੌਂਕ, ਮੋਹਾਲੀ ਵਾਲੇ ਪਾਸੇ ਤੋਂ ਆਉਣ ਵਾਲੇ ਵਾਹਨਾਂ ਦੇ ਲਈ ਦੁਸਹਿਰਾ ਗਰਾਊਂਡ ਸੈਕਟਰ ਤਰਤਾਲੀ ਦੇ ਵਿੱਚ ਪਾਰਕਿੰਗ ਉਪਲਬਧ ਹੋਏਗੀ ਤੇ ਉੱਥੇ ਹੀ ਟੈਕਸੀ ਯਾਤਰੀਆਂ ਨੂੰ ਵੀ ਨਿਰਧਾਰਤ ਪਾਰਕਿੰਗ ਖੇਤਰ ਦੇ ਵਿੱਚ ਉਤਰਨਾ ਪਵੇਗਾ, ਸ਼ਟਲ ਬੱਸ ਸੇਵਾ ਲੈਣੀ ਪਵੇਗੀ, ਸੜਕ ਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੋਏਗੀ, ਗਲਤ ਥਾਵਾਂ ਤੇ ਖੜੇ ਵਾਹਨ ਜ਼ਬਤ ਕੀਤੇ ਜਾਣਗੇ। ਤੇ ਉੱਥੇ ਹੀ ਟੀਪੀਟੀ ਲਾਈਟ ਪੁਆਇੰਟ, ਨਇਆ ਪਿੰਡ, ਕਾਂਸਲ, ਜੀਰਕਪੁਰ ਤੋਂ ਆਉਣ ਵਾਲੇ ਵਾਹਨ ਸੈਕਟਰ ਸਤਾਰਾਂ ਮਲਟੀ ਲੈਵਲ ਪਾਰਕਿੰਗ ਤੇ ਨੇੜਲੇ ਪਾਰਕਿੰਗ ਸਥਾਨਾਂ ਵਿੱਚ ਪਾਰਕ ਕਰ ਸਕਦੇ ਆ। ਤੇ ਉੱਥੇ ਹੀ ਇਹ ਐਡਵਾਈਜ਼ਰੀ ਜਿਹੜੀ ਆ ਉਹ ਰਸਤਿਆਂ ਨੂੰ ਲੈ ਕੇ, ਪਾਰਕਿੰਗ ਨੂੰ ਲੈ ਕੇ ਜਾਰੀ ਹੋ ਜਾਂਦੀ ਹੈ। ਤੇ ਦੂਸਰੇ ਪਾਸੇ ਜਿਹੜੇ ਭਾਜਪਾ ਨੇਤਾ ਨੇ ਉਹ ਇਹ ਮੰਗ ਕਰ ਰਹੇ ਨੇ ਕਿ ਇਸ ਦਿਨ ਜਿਹੜੀ ਹੈ ਹਨੀ ਸਿੰਘ ਦੇ ਸ਼ੋਅ ਦੀ ਤਰੀਕ ਬਦਲਣੀ ਚਾਹੀਦੀ ਹੈ। ਤੇਈ ਮਾਰਚ ਇੱਕ ਪਵਿੱਤਰ ਮੌਕਾ ਹੈ, ਆਜ਼ਾਦੀ ਘੁਲਾਟੀਆਂ ਦਾ ਸ਼ਹੀਦੀ ਦਿਵਸ ਹੈ, ਜਿਸ ਕਰਕੇ ਇਸ ਦਿਨ ਇਹ ਸ਼ੋਅ ਜਿਹੜਾ ਨੱਚਣ ਗਾਉਣ ਵਾਲਾ ਉਹ ਨਹੀਂ ਹੋਣਾ ਚਾਹੀਦਾ।